ਐਸੀ ਬੱਸ ਚ ਜਾ ਰਹੇ ਸੀ ਤੇ ਬੱਸ ਐਕਸੀਡੈਂਟ ਹੋ ਗਿਆ ਅੱਗੇ ਟਰੱਕ ਸੀ ਤੇ ਵਿੱਚ ਇੱਕ ਕਾਰਵ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਕਿੰਨੇ ਵਜੇ ਕਿੰਨੇ ਵਜੇ ਦੀ ਗੱਲ ਜੀ ਸਾਢੇ 10 ਵਜੇ ਦੀ ਗੱਲ ਜੀ ਵੀ ਕਿੱਥੇ ਜਾਣਾ ਸੀ ਅਸੀਂ ਲੁਧਿਆਣਾ ਜਾਣਾ ਸੀ ਲੁਧਿਆਣਾ ਜਾਣਾ ਕਿੰਨੇ ਮੈਂਬਰ ਸੀ ਤੁਹਾਡੇ ਨਾਲ ਸਾਢੇ ਨਾਲ ਤਾਂ 3 ਮੈਂਬਰ ਸੀ ਛੋਟਾ ਛੋਟੀ ਕੁੜੀਆ ਸੀ ਮਾਦਰ ਆਹੀ ਅੰਮ੍ਰਿਤਸਰੋਂ ਆ ਰਹੇ ਸੀ ਕਿੰਨੇ ਕ ਲੋਕਾਂ ਨੂੰ ਸੱਟਾਂ ਲੱਗੀਆਂ 35 ਜਨਨ ਨੂੰ ਸੱਟਾਂ ਵਜੀਆਂ ਗੰਭੀਰ ਕੇ ਗੰਭੀਰ ਸੱਟਾਂ ਵਜੀਆਂ ਮੇਰੇ ਵੀ ਸਟਿਚਸ ਆਏ ਆ ਅੱਛਾ ਸਟਿਚਸ ਆਇਆ ਸਭ ਦਾ ਇਹ ਗੱਲਬਾਤ ਹੋਈ ਹੈ ਇਹ ਤੂੜੀ ਵਾਲਾ ਕਾਪੀ ਉਹਨੇ ਗੱਡੀ ਬ੍ਰੇਕ ਦੇ ਦਿੱਤੀ ਕਿੱਥੋਂ ਆਉਂਦੇ ਹੀ ਬੱਸ ਅੰਮ੍ਰਿਤਸਰੋਂ ਯਾਨੀ ਜਾਣਾ ਕਿੱਥੇ ਜਲੰਧਰ ਨੂੰ ਤੇ ਕਿੰਨੇ ਕ ਵਜੇ ਦੀ ਗੱਲ ਹੈ ਇਹ 10 ਵਜੇ ਦੀ ਗੱਲ ਹੈ ਇਕਦਮ ਹੋਇਆ ਕਿ ਇੱਕਦਮ ਟੂੜੀ ਵਾਲਾ ਟਰੱਕ ਟੂੜੀ ਵਾਲੇ ਕੋਪੜੇ ਕੋਪੜੇ ਬ੍ਰੇਕ ਮਾਰਤੀ ਗੱਡੀ ਮੈਂ ਟੂੜੀ ਉੱਤੇ ਖਲੋਤਾ ਹੀ ਨਹੀਂ ਦੇ ਉਹ ਖਲੋਤਾ ਨੇ ਸਵਾਰੀਆਂ ਵਿਚ ਨਿਕਲ ਗਏ ਸਵਾਰੀਆਂ ਸਵਾਰੀਆਂ ਕਿੰਨੀਆਂ ਨਾਲੇ ਸਵਾਰੀਆਂ ਪਰ 20-30 ਹੋਣੀਆਂ ਕਿੰਨੀਆਂ ਸਵਾਰੀਆਂ ਸੱਟਾਂ ਲੱਗੀਆਂ ਵਿੱਚ 20 ਜਿਹੜੇ ਆਈ ਨੇ ਕਿ ਹੋਣੀਆਂ 20 ਜਾਨ ਕੋਈ ਗੰਦੀ ਚ ਕੋਈ ਨਹੀਂ ਆਇਆ ਨਹੀਂ ਜ਼ਿਆਦਾ ਨਹੀਂ ਹੈ ਮੇਰੇ ਬੱਲਾ ਬੱਲਾ ਤੇ ਮੂੰਹ ਮਾਤੇ ਗਿਆ ਕਿੱਥੋਂ ਆ ਰਹੇ ਸੀ ਅਸੀਂ ਸਿੱਧਾ ਸਾਬ ਤੋਂ ਦੁਪਹਿਰਾ ਕੱਟ ਕੇ ਆ ਰਹੇ ਸੀ ਜੀ ਤੇ 10 ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੋਈ ਆ ਗਿਆ ਇੱਕਦਮ ਬ੍ਰੇਕ ਮਾਰੀ ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ ਤੇ ਜਾਣਾ ਕਿਤੇ ਤੂੰ ਜਲੰਧਰ ਜਲੰਧਰ ਜਾਣਾ ਕਿੰਨੇ ਕੁ ਦੀ ਗੱਲ ਹੈ 10 ਵਜੇ ਦੀ ਗੱਲ ਆ 10 ਹਾਂ ਕੀ ਕਿੰਨੇ ਕਿਲੋ ਕਿੱਥੇ ਹੈ ਹੋ ਗਿਆ کافی ਰੁੱਕੀ ਜਾ ਕੇ ਵੀ ਹੋ ਗਿਆ 35 ਵਾਰੀਆਂ ਹੀ ਵਿੱਚ ਤਕਰੀਬਨ 20 ਜਣੇ ਹੋ ਗਏ ਹਾਂ ਹਾਂ 20 20 ਜਣੇ ਹੋਣੇ ਜਾ ਕੇ ਵੀ ਹਾਂਜੀ ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ ਠੀਕ ਥੋੜੇ ਕਿਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗਿਆ ਜ਼ਖ਼ਮ